ਤੇ ਤੁਸੀਂ ਕਹਿ ਲਓ ਕਿ ਜਿਹੜੀ ਮੇਨ ਜਿੱਥੇ ਥਾਟ ਫਿਲਮ ਦਾ ਸ਼ੁਰੂ ਹੋਇਆ, ਇਸੇ ਸ਼ਹਿਰ ਚੋਂ, ਪਟਿਆਲੇ ਤੋਂ ਹੀ ਸ਼ੁਰੂ ਹੋਇਆ, ਹੈਪੀ ਜੀ ਦੀ ਕਲਮ ਤੋਂ ਤੇ ਇਹਨਾਂ ਦੇ ਵਿਜ਼ਨ ਨਾਲ ਇਹ ਫਿਲਮ ਸ਼ੁਰੂ ਹੋਈ। ਹੌਲੀ ਹੌਲੀ ਕਰਦੇ ਅਸੀਂ ਆਰਟਿਸਟ ਇਸ ਫਿਲਮ ਨਾਲ ਜੁੜਦੇ ਗਏ ਤੇ ਸਾਡੀ ਫਿਲਮ ਪਰਛਾਵਾਂ ਸਤਾਈ ਤਰੀਕ ਨੂੰ, ਸਤਾਈ ਜੂਨ ਨੂੰ ਚੌਪਾਲ ਤੇ ਰਿਲੀਜ਼ ਹੋਣ ਜਾ ਰਹੀ ਹੈ। ਸੋ ਉਸ ਸਿਲਸਿਲੇ 'ਚ ਅੱਜ ਆਪਣੀ ਫਿਲਮ ਦੀ ਗੱਲ ਕਰਨ ਲਈ ਅਸੀਂ ਤੁਹਾਡੇ ਕੋਲ ਆਏ ਹਾਂ।
ਕਿੱਦਾਂ ਦੀ ਸਟੋਰੀ ਹੈ? ਇਹਦਾ ਜਿਹੜਾ ਬੇਸ ਹੈ, ਉਹ ਕੀ ਹੈ ਸਟੋਰੀ ਦਾ?
ਫਿਲਮ ਭਾਜੀ, ਜੇ ਆਪਾਂ ਕਹੀਏ ਇੱਕ ਜੌਨਰ ਦੀ ਜੇ ਗੱਲ ਕਰੀਏ ਤਾਂ ਅਸੀਂ ਕਹਾਂਗੇ ਕਿ ਸਾਡੀ ਫਿਲਮ ਨੂੰ ਅਸੀਂ ਇੱਕ ਜੌਨਰ 'ਚ ਨਹੀਂ ਕਹਿ ਸਕਦੇ ਕਿ ਯਾਰ ਇਹ ਸਸਪੈਂਸ ਫਿਲਮ ਹੈ ਜਾਂ ਇਮੋਸ਼ਨਲ ਫਿਲਮ ਹੈ ਜਾਂ ਫੈਮਿਲੀ ਡਰਾਮਾ ਹੈ। ਸਾਡੀ ਜਿੱਥੇ ਤੱਕ ਕੋਸ਼ਿਸ਼ ਕੋਸ਼ਿਸ਼ ਰਹੀ ਸਾਰੀ ਟੀਮ ਦੀ ਕਿ ਅਸੀਂ ਇੱਕ ਕੰਪਲੀਟ ਸਿਨੇਮਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਮੇਨ ਮੁੱਦਾ ਅਸੀਂ ਚੱਕਿਆ ਇਸ ਫਿਲਮ ਵਿੱਚ, ਉਹ ਅਸੀਂ ਇਹ ਚੱਕਿਆ ਕਿ ਇੱਕ ਮੁੰਡੇ ਦੇ ਪੁਆਇੰਟ ਆਫ View ਨਾਲ ਅਸੀਂ, ਜਿਹੜਾ ਮੇਰਾ ਕਿਰਦਾਰ ਹੈ ਫਿਲਮ ਦਾ ਗੁਰੂ, ਕਿ ਉਹਦੀ ਲਾਈਫ ਦੀ ਕੀ ਕੀ ਸਟਰਗਲਸ ਹੁੰਦੀਆਂ ਨੇ। ਕਈ ਚੀਜ਼ਾਂ ਜਿਹੜੀਆਂ ਆਪਾਂ ਬੜਾ ਈਜ਼ੀਲੀ ਨਜ਼ਰਅੰਦਾਜ਼ ਕਰ ਦਿੰਦੇ ਹਾਂ ਕਿ ਇੱਕ ਮਰਦ ਜਿਹੜਾ ਕਹਿੰਦੇ ਨਾ ਮਰਦ ਕੋ ਦਰਦ ਨਹੀਂ ਹੋਤਾ, ਉਹਦੇ ਅਸੀਂ ਅਗੇਂਸਟ ਥੋੜ੍ਹਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹਦੇ ਕੀ ਕੀ ਲਾਈਫ ਦੇ ਸਟਰਗਲਸ ਨੇ। ਹਾਂ, ਕਿਉਂਕਿ ਕਮਰਸ਼ੀਅਲ ਫਿਲਮ ਹੈ ਤਾਂ ਉਹ ਕਿਵੇਂ ਫਿਲਮ ਕੀ ਕੀ ਅੱਗੇ ਰੂਪ ਲੈ ਜਾਂਦੀ ਹੈ, ਕਿਵੇਂ ਇਹਨਾਂ ਦਾ ਕੈਰੈਕਟਰ ਇਨਵੋਲਵ ਹੁੰਦਾ ਹੈ, ਕਿਵੇਂ ਇਹਨਾਂ ਦਾ ਕੈਰੈਕਟਰ ਇਨਵੋਲਵ ਹੁੰਦਾ ਹੈ, ਇਹ ਸਾਡੀ ਫਿਲਮ ਦੀ ਕਹਾਣੀ ਹੈ।
ਫਿਲਮ ਦੇ ਲਈ ਮਿਊਜ਼ਿਕ ਬਹੁਤ ਜ਼ਰੂਰੀ ਹੁੰਦਾ ਹੈ। ਮਿਊਜ਼ਿਕ ਵਗੈਰਾ, ਹੀਰੋਇਨ ਦੀ ਕਿੰਨੀ ਕੁ ਭੂਮਿਕਾ ਹੈ, ਕਾਮੇਡੀ ਦਾ ਕਿੰਨਾ ਕੁ ਤੜਕਾ ਹੈ?
ਕਾਮੇਡੀ ਓਨੀ ਕੁ ਹੈ ਜਿੰਨੀ ਕੁ ਲੋੜ ਹੈ, ਜਿੱਥੇ ਜਿੱਥੇ ਲੋੜ ਹੈ ਓਨੀ ਕੁ ਲੋੜ ਹੈ। ਮਿਊਜ਼ਿਕ ਵਿਕਰਮ ਵਿਕਰਮ ਸੰਘਾ, ਵਿਕਰਮ ਸੰਘਾ ਜੀ ਨੇ ਮਿਊਜ਼ਿਕ ਕੀਤਾ। ਦੋ ਗਾਣੇ ਨੇ ਫਿਲਮ 'ਚ, ਇਹਨਾਂ 'ਚੋਂ ਇੱਕ ਗਾਣਾ ਕੰਵਰ ਗਰੇਵਾਲ ਜੀ ਨੇ ਗਾਇਆ ਤੇ ਸਾਡੇ ਜਿਹੜੀ ਫਿਲਮ ਦੇ ਹੀਰੋਇਨ ਨੇ ਯੈਸਮਿਨ, ਉਹ ਸ਼ੋਜ਼ ਕਰਦੇ ਨੇ ਜ਼ੀ ਪੰਜਾਬੀ ਦੇ, ਤੇ ਉਹਨਾਂ ਦਾ ਇੱਕ ਪਾਰਟ ਹੈ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਜਿਸ ਕਿਰਦਾਰ ਦੇ ਕੀ ਕੀ ਸਟਰਗਲਸ ਹੁੰਦੀਆਂ ਨੇ, ਕਿਵੇਂ ਉਹ ਆਪਣੇ ਸੁਸਾਇਟੀ ਤੋਂ ਦੂਰ ਹੁੰਦਾ ਜਾਂਦਾ, ਉਹਦੇ 'ਚੋਂ ਇੱਕ ਪਾਰਟ ਉਹਦਾ ਲਵ ਐਂਗਲ ਦਾ ਵੀ ਹੈ। ਬਾਕੀ ਦੋ ਕਿਰਦਾਰ ਬੜੇ ਮੇਨ ਨੇ, ਇੱਕ ਮਨਜੀਤ ਸਿੰਘ ਜੀ ਦਾ ਤੇ ਬਲਕਰਨ ਭਾਜੀ ਦਾ। ਮੈਂ ਚਾਹੂੰਗਾ ਭਾਜੀ ਆਪ ਦੱਸਣ ਆਪਣੇ ਕੈਰੈਕਟਰ ਬਾਰੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਜੀਤ ਸਿੰਘ। ਤੁਸੀਂ ਮੈਨੂੰ ਕਾਫੀ ਮੂਵੀਜ਼, ਸੀਰੀਅਲ, ਵੈਬ ਸੀਰੀਜ਼ ਵਿੱਚ ਦੇਖਿਆ ਅਤੇ ਇਹਦੇ ਵਿੱਚ ਮੇਰਾ ਕਰੈਕਟਰ ਇੱਕ ਇੰਟੈਲੀਜੈਂਸ ਆਫੀਸਰ ਦਾ ਰੋਲ ਆ, ਜਿਹੜਾ ਉਹ ਕੇਸ ਆ ਉਹਦੀ ਗੁੱਥੀਆਂ ਖਿੰਡੀ ਉਹਨੂੰ ਸੁਲਝਾਉਣ ਲਈ ਕੀ ਕੀ ਸਟਰਗਲ ਕਰਦਾ, ਉਹਦੇ ਜਿਹੜੇ ਉੱਚ ਅਧਿਕਾਰੀ ਨੇ ਉਹਨੂੰ ਕੀ ਕੀ ਹਦਾਇਤਾਂ ਦਿੰਦੇ ਨੇ ਅਤੇ ਉਹ ਹਦਾਇਤਾਂ ਦੇ ਨਿਯਮਾਂ ਦੇ ਅੰਦਰ ਰਹਿ ਕੇ ਅਤੇ ਉਹ ਕੇਸ ਨੂੰ ਕਿੱਦਾਂ ਸੋਲਵ ਕਰਦਾ। ਇਹ ਬਹੁਤ ਮਤਲਬ ਟਫ ਕਰੈਕਟਰ ਸੀ ਮੇਰੇ ਲਈ, ਕਿਉਂਕਿ ਮੈਂ ਹੁਣ ਤੱਕ ਜਿੰਨਾ ਵੀ ਥੋੜ੍ਹਾ ਜਿਹਾ ਕਾਮੇਡੀ ਹੁਣ ਤੱਕ ਕਰਦਾ ਰਿਹਾ, ਪਰ ਇਹ ਮੇਰੇ ਬਾਕੀ ਕਰੈਕਟਰ ਬਿਲਕੁਲ ਅਲੱਗ ਹੈ, ਬਿਲਕੁਲ ਸ਼ੇਡ ਇਹਦੀ ਅਲੱਗ ਆ ਅਤੇ ਤੁਹਾਨੂੰ ਮਜ਼ਾ ਵੀ ਆਏਗਾ ਦੇਖਣ 'ਚ।
ਹੂੰ
ਮੈਨੂੰ ਵੀ ਬਹੁਤ ਸਵਾਦ ਆਇਆ ਅਤੇ ਇਹਦੇ ਲਈ ਮੈਂ ਸਭ ਤੋਂ ਪਹਿਲਾਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਹੈਪੀ ਕੌਸ਼ਲ ਜੀ ਦਾ, ਜਿਨ੍ਹਾਂ ਨੇ ਫਿਲਮ ਲਿਖੀ ਵੀ ਆ ਅਤੇ ਡਾਇਰੈਕਟ ਵੀ ਕੀਤੀ ਆ, ਕਿ ਉਹਨਾਂ ਨੇ ਮੈਨੂੰ ਚੁਣਿਆ। ਮੇਰੀ ਗੱਲ ਹੋਈ ਕਿ ਮੇਰੀ ਉੱਦਾਂ ਦੀ ਇਮੇਜ ਨਹੀਂ ਹੈਗੀ ਇੰਡਸਟਰੀ ਵਿੱਚ ਜਿੰਨਾ ਸੀਰੀਅਸ, ਅਤੇ ਇਹ ਕਰੈਕਟਰ ਤੁਸੀਂ ਮੈਨੂੰ ਦੇ ਰਹੇ। ਕਹਿੰਦੇ ਨਹੀਂ, ਇਹ ਅਸੀਂ ਕਿਉਂਕਿ ਮੈਨੂੰ ਜਾਣਦੇ ਨੇ ਥੀਏਟਰ ਤੋਂ, ਮੈਂ ਥੀਏਟਰ ਵੀ ਕਰਦਾ ਰਿਹਾ, ਕਿ ਇਹਨਾਂ ਨੇ ਮੈਨੂੰ ਅਲੱਗ-ਅਲੱਗ ਕਰੈਕਟਰਾਂ 'ਚ ਦੇਖਿਆ ਸਟੇਜ 'ਤੇ। ਉਹ ਸੀਰੀਅਸ ਵੀ ਨੇ, ਕੋਮਿਕ ਵੀ ਨੇ, ਭਾ ਮਤਲਬ ਹਰ ਤਰ੍ਹਾਂ ਦੇ ਜੋ ਵੀ ਰੰਗ ਹੁੰਦੇ ਨੇ ਉਹਨਾਂ ਵਿੱਚ ਦੇਖਿਆ, ਕਹਿੰਦੇ ਇਹ ਕਰੈਕਟਰ ਤੇਥੋਂ ਹੀ ਕਰਾਉਣਾ, ਕਿਉਂਕਿ ਮੈਂ ਚਾਹੁੰਦਾ ਕਿ ਤੇਰਾ ਜਿਹੜਾ ਅੰਦਰਲਾ ਐਕਟਰ ਆ ਉਹ ਉਹਦਾ ਇੱਕ ਪੱਖ ਲੋਕਾਂ ਸਾਹਮਣੇ ਆ।
ਔਖਾ ਵੀ ਬੜਾ ਹੁੰਦਾ ਕਮੇਡੀ ਤੋਂ ਇੱਕਦਮ ਐਕਸ਼ਨ 'ਚ ਜਾਂ ਕਹਿ ਲਈਏ ਸੀਰੀਅਸ ਕਿਰਦਾਰ ਦੇ ਵਿੱਚ ਨਿਭਣਾ, ਕਿੰਨਾ ਕੁ ਮੁਸ਼ਕਿਲ ਲੱਗਿਆ?
ਜੀ। ਨਹੀਂ, ਐਕਚੁਅਲੀ ਪੰਗਾ ਇਹ ਹੁੰਦਾ ਜੀ ਜਦੋਂ ਹਾਂ ਪੰਗਾ ਇਹ ਔਖਾ ਨਹੀਂ ਹੁੰਦਾ, ਇਹ ਇਹ ਸਗੋਂ ਸਵਾਦ ਵਾਲੀ ਗੱਲ ਹੁੰਦੀ ਆ।
ਪੰਗਾ ਪੰਗਾ ਹੀ ਹੈ।
ਹੂੰ।
ਜਦੋਂ ਤੁਹਾਨੂੰ ਕੰਮ ਸਿੱਖੇ ਹੁੰਦੇ ਹੋ, ਤੁਸੀਂ ਮਿਹਨਤ ਕੀਤੀ ਹੁੰਦੀ ਆ ਅਤੇ ਉਹ ਕੰਮ ਤੁਹਾਨੂੰ ਆਉਂਦਾ ਹੁੰਦਾ ਤਾਂ ਤੁਸੀਂ ਕਰਨਾ ਚਾਹੁੰਦੇ ਹੋ, ਪਰ ਮੌਕਾ ਨਹੀਂ ਮਿਲਦਾ ਕਿਉਂਕਿ ਲੋਕ ਦਿੰਦੇ ਨਹੀਂ ਮੌਕਾ। ਜਦ ਤੁਹਾਨੂੰ ਮੌਕਾ ਮਿਲਦਾ ਤਾਂ ਤੁਹਾਨੂੰ ਸਵਾਦ ਆਉਂਦਾ। ਇਹ ਮੈਨੂੰ ਬਹੁਤ ਵਧੀਆ ਅੱਛਾ ਲੱਗਿਆ, ਮੈਨੂੰ ਫੀਲ ਹੋਇਆ ਕਿ ਮੇਰਾ ਇੱਕ ਪੱਖ ਐਕਟਿੰਗ ਦਾ ਇਹ ਵੀ ਲੋਕਾਂ ਸਾਹਮਣੇ ਆਊਗਾ ਅਤੇ ਪਰਮਾਤਮਾ ਅੱਗੇ ਇਹੀ ਦੁਆ ਕਿ ਵੱਧ ਤੋਂ ਵੱਧ ਲੋਕ ਇਹਨੂੰ ਦੇਖਣ, ਪਿਆਰ ਦੇਣ, ਤਾਂ ਕਿ ਅਸੀਂ ਅਲੱਗ-ਅਲੱਗ ਤ- ਤਰ੍ਹਾਂ ਦੇ ਕਰੈਕਟਰ ਕਰਦੇ ਰਹੀਏ।
ਬਿਲਕੁਲ।
ਲਾਈਫ ਦੇ ਵਿੱਚ ਕਿੰਨੀ ਕੁ ਸਟਰਗਲ ਰਹੀ ਤੁਹਾਡੀ, ਕਿਉਂਕਿ ਤੁਸੀਂ ਪਹਿਲਾਂ ਫਿਲਮਾਂ ਤੋਂ ਕਾਫੀ ਟਾਈਮ ਤੋਂ ਜੁੜੇ ਹੋਏ ਹੋ, ਤੁਸੀਂ ਕੰਮ ਕਰ ਰਹੇ ਹੋ, ਛੋਟੇ ਛੋਟੇ ਰੋਲ ਨਾਲ ਤੁਸੀਂ ਕਰਦੇ ਤੁਸੀਂ ਅੱਜ ਇਸ ਰੋਲ ਤੱਕ ਪਹੁੰਚ ਗਏ ਹੋ, ਕਿੰਨਾ ਕੁ ਸਟਰਗਲ ਰਿਹਾ ਲਾਈਫ ਦੇ ਵਿੱਚ?
ਦੇਖੋ, ਸਟਰਗਲ ਤਾਂ ਹੁਣ ਵੀ ਜਾਰੀ ਹੈ। ਪਹਿਲਾਂ ਇਹ ਹੁੰਦਾ ਸੀ ਕਿ ਥੀਏਟਰ ਵਿੱਚ ਇੱਕ ਛੋਟਾ ਜਿਹਾ ਕਰੈਕਟਰ ਮਿਲ ਜੇ, ਫਿਰ ਜਦੋਂ ਛੋਟਾ ਹੋਇਆ ਤਾਂ ਉਹਨਾਂ ਨੇ ਕੰਮ ਦੇਖ ਕੇ ਸਾਡੇ ਡਾਇਰੈਕਟਰਾਂ ਨੇ, ਸਾਡੇ ਗੁਰੂ ਸਾਹਿਬਾਨਾਂ ਨੇ ਵੱਡੇ ਕਰੈਕਟਰ ਦੇ ਤੇ ਥੀਏਟਰ ਦੇ ਹੀਰੋ ਬਣਾ ਤਾ। ਫਿਰ ਫਿਲਮਾਂ ਵਿੱਚ ਇਹ ਸੀਗਾ ਕਿ ਕੋਈ ਇੱਦਾਂ ਦਾ ਕਰੈਕਟਰ ਮਿਲੇ ਕਿ ਸਟੈਬਲਿਸ਼ ਹੋ ਜਾਈਏ। ਫਿਰ ਹੈਰੀ ਭੱਟੀ ਨੇ ਫਿਲਮ ਕੀਤੀ ਸੀ ਸਰਦਾਰ ਮੁਹੰਮਦ, ਉਹਦੇ ਵਿੱਚ ਮੈਨੂੰ ਸਪੈਸ਼ਲ ਫੋਨ ਆਇਆ ਉਹਨਾਂ ਦਾ ਅਤੇ ਮੈਨੂੰ ਇਹ ਸੀਗਾ ਵੀ ਛੋਟਾ ਮੋਟਾ ਇੱਕ ਦੋ ਸੀਨ ਹੋਣੇ ਆ, ਪਰ ਉਹ ਲੱਕਲੀ ਵੀ ਮੈਨੂੰ ਬਹੁਤ ਵੱਡਾ ਕਰੈਕਟਰ ਮਿਲਿਆ ਅਤੇ ਉੱਥੋਂ ਮੇਰੀ ਪਹਿਚਾਣ ਸ਼ੁਰੂ ਹੋਈ। ਫਿਰ ਸਿਕੰਦਰ ਟੂ, ਡਾਕੂਆਂ ਦਾ ਮੁੰਡਾ, ਹੋਰ ਵੱਡੀਆਂ ਵੱਡੀਆਂ ਫਿਲਮਾਂ ਮਿਲਣੀਆਂ ਸ਼ੁਰੂ ਹੋ ਗਈਆਂ ਅਤੇ ਮੈਨੂੰ ਇਹ ਲੱਗਦਾ ਕਿ ਮੈਂ ਹਰ ਕਰੈਕਟਰ ਨੂੰ ਅਲੱਗ-ਅਲੱਗ ਸ਼ੇਡ ਦਿੱਤੀ ਹੈ, ਵੀ ਜੇ ਕਾਮੇਡੀ ਵੀ ਆ ਉਹਦੇ ਵਿੱਚ, ਪਰ ਉਹ ਕ ਉਹ ਕਰੈਕਟਰ ਦੀ ਹੋਰ ਆ। ਹੁਣ ਤੁਸੀਂ ਦੇਖੋ ਵੀ ਸ਼ਰਾਬੀ ਹੋਰ ਤਰ੍ਹਾਂ ਦੀ ਕਮੇਡੀ ਕਰੂਗਾ, ਠੀਕ ਹੈ, ਇੱਕ ਮਾਸਟਰ ਹੋਰ ਤਰ੍ਹਾਂ ਦੀ ਕਮੇਡੀ ਕਰੂਗਾ, ਅਤੇ ਇਹ ਨਹੀਂ ਹੈਗਾ ਕਿ ਇੱਕੋ ਤਰ੍ਹਾਂ ਦੇ, ਹੈ ਨਾ। ਵੀ ਮੈਂ ਆਪਣੀ ਪਰਸਨੈਲਿਟੀ ਹੈ, ਜਿਵੇਂ ਭਾਜੀ ਨੇ ਪਹਿਲਾਂ ਕਿਹਾ ਸੀ ਕਿ ਵੀ ਔਖਾ ਕਿੰਨਾ ਹੋਇਆ, ਪਰ ਮੈਨੂੰ ਇਹ ਲੱਗਦਾ ਕਿ ਮੈਂ ਬਹੁਤ ਸੀਰੀਅਸ ਐਕਟਰ ਹਾਂ। ਕਾਮੇਡੀ ਮੈਨੂੰ ਧੱਕੇ ਨਾਲ ਦਿੱਤੀ ਜਾਂਦੀ ਹੈ, ਪਰ ਮੈਂ ਬਹੁਤ ਸੀਰੀਅਸ ਐਕਟਰ ਹਾਂ। ਅਤੇ ਬਾਕੀ ਇਹ ਹੈ ਕਿ ਇੰਜੋਏ ਕਰਨਾ ਚਾਹੀਦਾ, ਸਾਡਾ ਕੰਮ ਆ, ਅਤੇ ਜੋ ਕੰਮ ਆ ਤੁਹਾਨੂੰ ਦਿਲੋਂ ਇਮਾਨਦਾਰੀ ਨਾਲ, ਸ਼ਿੱਦਤ ਨਾਲ ਕਰਨਾ ਚਾਹੀਦਾ।
ਬੇਸਿਕਲੀ ਤੁਹਾਡਾ ਜਿਹੜੇ ਕਰੈਕਟਰ ਦੀ ਗੱਲ ਕਰੀਏ, ਜਿਵੇਂ ਫਿਲਮ ਤੁਸੀਂ ਗੱਲ ਕਰ ਰਹੇ ਹੋ, ਸੀਰੀਅਸ ਕਰੈਕਟਰ ਹੈ, ਪਰ ਮਤਲਬ ਆਮ ਨਾਰਮਲ ਜ਼ਿੰਦਗੀ ਦੇ ਵਿੱਚ ਕਿਵੇਂ ਰਹਿੰਦੇ ਹੋ ਤੁਸੀਂ? ਉਸ ਟਾਈਮ ਵੀ ਅ, ਮਤਲਬ ਸੀਰੀਅਸ ਰਹਿੰਦੇ ਹੋ ਜਾਂ ਹੱਸਦੇ ਖੇਡਦੇ ਰਹਿੰਦੇ ਹੋ?
ਦੇਖੋ, ਇਹ ਆਮ ਨੋਰਮਲ ਲਾਈਫ ਤਾਂ ਮਾਹੌਲ 'ਤੇ ਡਿਪੈਂਡ ਕਰਦੀ ਹੈ, ਜਿੱਦਾਂ ਤੁਹਾਡਾ ਜ਼ਿੰਦਗੀ ਗੁਜ਼ਰ ਰਹੀ ਹੈ। ਪਰ ਇਹ ਇਹ ਹੁੰਦਾ ਕਿ ਇੱਕ ਆਰਟਿਸਟ ਹੁੰਦਾ ਨਾ ਜਿਹੜਾ, ਉਹ ਚੇਤੰਨ ਹੁੰਦਾ ਥੋੜ੍ਹਾ ਜਿਹਾ, ਉਹਨੂੰ ਪਤਾ ਹੁੰਦਾ ਮੇਰੇ ਅੰਦਰ ਕੀ ਘਟ ਰਿਹਾ, ਉਹ ਘਟਨਾ ਜਿਹੜੀ ਮੇਰੇ ਮਾਇੰਡ ਨੂੰ ਜਾਂ ਮੇਰੀ ਸੋਲ ਨੂੰ ਡਿਸਟਰਬ ਤਾਂ ਨਹੀਂ ਕਰ ਰਹੀ, ਮੇਰੇ ਕੰਮ ਨੂੰ ਉਹਦੇ ਅੱਗੇ ਅੜਚਨ ਤਾਂ ਨਹੀਂ ਆ ਰਹੀ। ਜੇ ਕਈ ਦੁੱਖ ਤਕਲੀਫਾਂ ਦੇਖੋ ਜ਼ਿੰਦਗੀ ਦਾ ਹਿੱਸਾ ਨੇ, ਖੁਸ਼ੀਆਂ। ਹੁਣ ਖੁਸ਼ੀ ਇੰਨੀ ਵੀ ਹੈਵੀ ਨਹੀਂ ਹੋਣੀ ਚਾਹੀਦੀ ਕਿ ਆਪਾਂ ਦੁੱਖ ਨੂੰ ਅੱਗੇ, ਜਦ ਦੁੱਖ ਆਵੇ ਤਾਂ ਇੱਕਦਮ ਤਬਾਹ ਹੋ ਜਾਈਏ ਜਾਂ ਟੁੱਟ ਜਾਈਏ, ਅਤੇ ਜੇ ਦੁੱਖ ਆਉਂਦਾ ਤਾਂ ਆਪਣੇ ਆਪ ਨੂੰ ਇੰਨਾ ਕੁ ਮਜ਼ਬੂਤ ਬਣਾਈਏ ਕਿ ਖੁਸ਼ੀ ਆਈ ਤਾਂ ਉਹਨੂੰ ਕੰਟਰੋਲ ਕਰ ਸਕੀਏ।
ਜਦੋਂ ਫਿਲਮ ਬਣੀ ਹੈ, ਕੋਈ ਮਨ ਦੇ ਵਿੱਚ ਕੋਈ ਡਰ ਸੀਗਾ ਕੋਈ ਵੀ ਇਸ ਤਰ੍ਹਾਂ ਦਾ ਮੈਨੂੰ ਰੋਲ ਮਿਲਿਆ ਹੈਗਾ, ਮੈਂ ਕਰ ਪਾਊਂਗਾ ਜਾਂ ਨਹੀਂ ਪਾਊਂਗਾ, ਜਾਂ ਕੋਈ ਹੋਰ ਮੁਸ਼ਕਲ ਆਈ ਹੋਵੇ ਕਿਸੇ ਤਰ੍ਹਾਂ ਦੀ?
ਨਹੀਂ, ਦੇਖੋ, ਇਹ ਤੁਹਾਡੀ ਗੱਲ ਮੈਂ ਸੀਰੀਅਸਲੀ ਦੱਸ ਰਿਹਾ ਕਿ ਕਰੈਕਟਰ ਕੋਈ ਵੀ ਆ, ਹੁਣ ਵੀ ਜੇ ਤੁਸੀਂ ਮੈਨੂੰ ਕੋਈ ਨਵਾਂ ਰੋਲ ਦਿਓ ਤਾਂ ਉਹ ਮੈਨੂੰ ਲੱਗੇਗਾ ਕਿ ਯਾਰ ਮੈਂ ਕਰ ਪਾਊਂਗਾ ਜਾਂ ਨਹੀਂ ਕਰ ਪਾਊਂਗਾ। ਉਹ ਡਰ ਇੱਕ ਹੋਣਾ ਬਹੁਤ ਜ਼ਰੂਰੀ ਹੈ ਸਿੱਖਣ ਲਈ, ਕਿਉਂਕਿ ਅਸੀਂ ਸਿੱਖਦੇ ਰਹੀਏ, ਕਿਉਂਕਿ ਨਵਾਂਪਨ ਕੀ ਆਊਗਾ ਉਹਦੇ ਵਿੱਚ, ਨਵਾਂ ਕੀ ਲਿਆਉਣਾ, ਇਹ ਸਾਡੀ ਮਿਹਨਤ ਆ, ਇਹ ਸਾਡਾ ਅੰਦਰਲਾ ਅਸੀਂ ਐਕਟਰ ਆ ਜਿਹੜਾ ਆਪਣੇ ਆਪ ਨੂੰ ਫਰੋਲਦਾ ਅੰਦਰੋਂ, ਹੈ ਨਾ, ਅੰਦਰੋਂ ਚੀਜ਼ਾਂ ਕੱਢਦਾ ਕਿ ਇਹਦੇ ਵਿੱਚ ਨਵਾਂ ਮੈਂ ਕੀ ਕਰਾਂ, ਅਤੇ ਉਹ ਚੈਲੰਜ ਆ ਜਿਹੜਾ, ਉਹ ਡਰ ਵੀ ਇੱਕ ਹੁੰਦੀ ਹੈ, ਇੱਕ ਨਰਵਸਨੈਸ ਹੁੰਦੀ ਹੈ, ਉਹ ਹੋਣੀ ਬਹੁਤ ਜ਼ਰੂਰੀ ਹੈ ਹਰ ਆਰਟਿਸਟ ਵਿੱਚ।
ਬਿਲਕੁਲ ਜ਼ਰੂਰੀ ਹੈ।
ਜੇ ਲੱਗੇ ਵੀ ਮੈਂ ਤਾਂ ਮੈਂ ਕਰ ਲੂੰਗਾ ਯਾਰ, ਕਰ ਲੂੰਗਾ, ਫਿਰ ਤੁਹਾਡੀ ਈਗੋ ਪ੍ਰੋਬਲਮ ਆ ਜਾਂਦੀ, ਫਿਰ ਕੀ ਅੱਗੇ ਤੁਸੀਂ ਇੰਪਰੂਵ ਨਹੀਂ ਕਰ ਪਾਓਗੇ, ਮੈਨੂੰ ਇਹ ਲੱਗਦਾ।
ਨਹੀਂ, ਜਦੋਂ I think ਤੁਸੀਂ ਨਰਵਸ ਹੁੰਦੇ ਹੋ ਜਾਂ ਤੁਹਾਨੂੰ ਡਰ ਲੱਗਦਾ ਕਿਸੇ ਚੀਜ਼ ਨੂੰ ਲੈ ਕੇ, that means ਕਿ ਤੁਹਾਡੇ ਲਈ ਉਸ ਚੀਜ਼ ਦੀ ਵੈਲਿਊ ਹੈ। ਤੁਸੀਂ ਆਪਣੇ ਕੰਮ ਨੂੰ ਇੰਨਾ ਪਿਆਰ ਕਰਦੇ ਹੋ ਕਿ ਤੁਹਾਨੂੰ ਲੱਗਦਾ ਯਾਰ ਮੈਂ ਕਿਤੇ ਗਲਤ ਨਾ ਕਰ ਦੇਵਾਂ ਜਾਂ ਮੈਂ ਹੋਰ ਚੰਗਾ ਕਰਾਂ, ਬੈਸਟ ਕਰਾਂ। ਸੋ ਮੈਂ ਜਦੋਂ ਅਹ, ਮੈਂ ਇੰਨਾ ਥੀਏਟਰ ਤਾਂ ਨਹੀਂ ਕੀਤਾ, ਇੰਨੀ ਸਟੇਜ ਨਹੀਂ ਕੀਤੀ, ਪਰ ਜਿਵੇਂ ਕਾਲਜ ਵਿੱਚ ਨਾ ਕਈ ਵਾਰੀ ਅਹ, ਭੰਗੜਾ ਪਾ ਲਿਆ ਜਾਂ ਕੁਛ ਕੀਤਾ, ਤੇ ਉਦੋਂ ਮੈਂ ਨਾ ਇੱਕ ਦਿਨ ਮੈਂ ਆਪਣੀ ਫਰੈਂਡ ਨੂੰ ਕਿਹਾ ਕਿ ਯਾਰ ਮੈਨੂੰ ਨਰਵਸਨੈਸ ਨਹੀਂ ਹੋ ਰਹੀ, ਤੇ ਕਹਿੰਦਾ ਨਹੀਂ, ਸੌਰੀ, ਮੈਂ ਕਿਹਾ ਮੈਨੂੰ ਨਰਵਸਨੈਸ ਹੋ ਰਹੀ ਹੈ ਥੋੜ੍ਹੀ ਥੋੜ੍ਹੀ। ਕਹਿੰਦਾ that means ਕਿ ਚੰਗੀ ਗੱਲ ਹੈ, ਕਿ that means ਤੂੰ ਤਿਆਰ ਹੈ, ਤੂੰ ਇੱਥੇ ਹੀ ਹੈ, ਇਹ ਨਹੀਂ ਹੈ ਕਿ ਤੇਰੇ ਲਈ ਐ ਨਹੀਂ ਕੋਈ ਆਓ ਠੀਕ ਹੈ ਕਰ ਲਾਂਗੇ। ਜੇ ਤੁਸੀਂ ਨਰਵਸ ਹੋ ਰਹੇ ਹੋ ਜਾਂ ਤੁਹਾਨੂੰ ਐਕਸਾਈਟਮੈਂਟ ਹੁੰਦੀ ਕਿਸ ਚੀਜ਼ ਨੂੰ ਲੈ ਕੇ, that means ਤੁਸੀਂ ਉਸ ਚੀਜ਼ ਵੱਲ ਇੰਟਰਸਟਿਡ ਹੋ। ਸੋ ਜਿਵੇਂ ਭਾਜੀ ਨੇ ਵੀ ਕਿਹਾ, ਨਰਵਸਨੈਸ, ਐਕਸਾਈਟਮੈਂਟ ਤੇ ਥੋੜ੍ਹਾ ਥੋੜ੍ਹਾ ਡਰ ਲੱਗਣਾ।
ਜੀ, ਠੀਕ ਹੈ, thank.